ਪੰਜਾਬ ਸਰਕਾਰ ਦੀ ਸਿਹਤ ਕਾਰਡ ਯੋਜਨਾ 10 ਲੱਖ ਤੱਕ ਮੁਫਤ ਬੀਮੇ ਵਾਲੀ ਯੋਜਨਾ ਵਾਸਤੇ ਰਜਿਸਟ੍ਰੇਸ਼ਨ ਅੱਜ ਸ਼ੁਰੂ ਹੋ ਗਈ ਹੈ। ਤਰਨਤਾਰਨ ਤੇ ਬਰਨਾਲਾ, ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਕੈਂਪਾਂ ਦੇ ਰਾਹੀਂ ਕਾਰਡ ਬਣਾਏ ਜਾ ਰਹੇ ਨੇ। ਰਜਿਸਟ੍ਰੇਸ਼ਨ ਵਾਸਤੇ ਲੋਕਾਂ ਨੂੰ ਆਪਣਾ ਆਧਾਰ ਕਾਰਡ ਤੇ ਵੋਟਰ ਆਈਡੀ ਕਾਰਡ ਜਾਂ ਫਿਰ ਪਾਸਪੋਰਟ, ਇਹ ਤਿੰਨਾਂ ਦੇ ਵਿੱਚੋਂ ਕੋਈ ਡਾਕੂਮੈਂਟ ਤੇ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਨਾਲ ਲੈ ਕੇ ਆਉਣ ਦੀ ਲੋੜ ਪੈਣੀ ਹੈ। ਕਾਰਡ ਬਣਾਉਣ ਵਾਸਤੇ 10 ਤੋਂ 15 ਮਿੰਟ ਦਾ ਸਮਾਂ ਲੱਗਦਾ ਹੈ ਹੁਣ ਤੱਕ ਦੀਆਂ ਰਿਪੋਰਟਾਂ ਅਨੁਸਾਰ। ਪਰ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਕਈ ਥਾਵਾਂ ਤੇ ਸਿਸਟਮ ਖਰਾਬ ਹੋਣ ਕਰਕੇ ਲੋਕਾਂ ਨੂੰ ਨਿਰਾਸ਼ ਹੋ ਕੇ ਵਾਪਸ ਵੀ ਪਰਤਣਾ ਪਿਆ। ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ 10 ਤੋਂ 15 ਦਿਨਾਂ 'ਚ ਪੂਰੇ ਤਰੀਕੇ ਦੇ ਨਾਲ ਨਿਬੇੜ ਲਈ ਜਾਣੀ ਹੈ ਪੂਰੇ ਪੰਜਾਬ ਦੀ, ਤੇ ਇਸ ਤੋਂ ਮਗਰੋਂ ਇਹ ਯੋਜਨਾ ਪੂਰੇ ਪੰਜਾਬ 'ਚ ਲਾਗੂ ਕੀਤੀ ਜਾਏਗੀ। ਇਹ ਯੋਜਨਾ ਪ੍ਰਤੀ ਸਾਲ ਤੱਕ 10 ਲੱਖ ਤੱਕ ਜਿਹੜਾ ਹੈਗਾ ਇੱਥੋਂ ਤੱਕ ਦਾ ਮੁਫਤ ਇਲਾਜ ਪ੍ਰਦਾਨ ਕਰੇਗੀ। ਹੁਣ ਅਸੀਂ ਤੁਹਾਨੂੰ ਇਸ ਪੂਰੀ ਯੋਜਨਾ ਦੇ ਬਾਰੇ ਦੱਸਦੇ ਹਾਂ ਤੇ ਕੁਝ ਮੁੱਖ ਸਵਾਲ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਨੇ, ਜਨਤਾ ਦੇ ਮਨ ਦੇ ਵਿੱਚ ਨੇ, ਉਹਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸਵਾਲ ਆਉਂਦਾ ਹੈ ਕਿ ਇਹ ਜਿਹੜੀ ਸਕੀਮ ਹੈ, ਇਹਦੇ ਤੋਂ ਲਾਭ ਕਿਹਨੂੰ ਹੋਏਗਾ? ਇਹਦਾ ਜਵਾਬ ਹੈ ਕਿ ਇਹ ਯੋਜਨਾ ਪੰਜਾਬ ਦੇ ਸਾਰੇ ਨਿਵਾਸੀਆਂ ਵਾਸਤੇ ਹੈ, ਪੱਕੇ ਜਿਹੜੇ ਪੰਜਾਬ ਦੇ ਵਾਸੀ ਨੇ, ਜਿਨ੍ਹਾਂ ਦੇ ਇੱਥੇ ਡਾਕੂਮੈਂਟ ਬਣੇ ਹੋਏ ਆ। ਪਹਿਲਾਂ ਲੋਕ ਨੀਲੇ ਤੇ ਪੀਲੇ ਕਾਰਡਾਂ ਦੀ ਪਰੇਸ਼ਾਨੀ ਦੇ ਵਿੱਚ ਫਸੇ ਹੋਏ ਸੀ ਤੇ ਹੁਣ ਪੰਜਾਬ ਦਾ ਹਰ ਬੰਦਾ ਇਸ ਕਾਰਡ ਦੇ ਰਾਹੀਂ ਆਪਣਾ ਇਲਾਜ ਕਰਾਉਣ ਦੇ ਯੋਗ ਹੋਏਗਾ। ਸਵਾਲ ਨੰਬਰ 2 ਕਿ ਕਿੰਨਾ ਇਲਾਜ ਕਰਾਇਆ ਜਾ ਸਕਦਾ ਹੈ? ਇਹਦਾ ਜਵਾਬ ਹੈ ਕਿ ਇਸ ਸਕੀਮ ਦੇ ਤਹਿਤ ਹੁਣ 10 ਲੱਖ ਤੱਕ ਦਾ ਇਲਾਜ ਹੈ ਜਿਹੜਾ ਉਹ ਮੁਫਤ ਕਰਵਾਇਆ ਜਾ ਸਕਦਾ ਹੈ। ਉਦੋਂ ਬਾਅਦ ਚੋਂ ਤੀਜੇ ਸਵਾਲ ਤੇ ਆਉਨੇ ਆ ਵੀ ਜਿਹੜਾ ਇਹ ਕਾਰਡ ਹੈ, ਇਹ ਕੇਂਦਰ ਤੇ ਸੂਬਾ ਸਰਕਾਰ ਦੀਆਂ ਜਿਹੜੀਆਂ ਪਹਿਲਾਂ ਵਾਲੀਆਂ ਸਕੀਮਾਂ ਚੱਲਦੀਆਂ ਨੇ, ਕੀ ਉਹਦੇ ਨਾਲੋਂ ਇਹ ਵੱਖਰਾ ਹੈ? ਤਾਂ ਇਹਦੇ ਜਵਾਬ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਹਾਂ, ਪਹਿਲਾਂ ਸੂਬਾ ਤੇ ਕੇਂਦਰ ਸਰਕਾਰ ਦੀਆਂ ਸਕੀਮਾਂ 5 ਲੱਖ ਤੱਕ ਦਾ ਮੁਫਤ ਇਲਾਜ ਮੁਹੱਈਆ ਕਰਾਉਂਦੀਆਂ ਸੀ, ਪਰ ਇਹ ਸਕੀਮ 10 ਲੱਖ ਤੱਕ ਦਾ ਇਲਾਜ ਮੁਹੱਈਆ ਕਰਾਏਗੀ। ਅਗਲੇ ਸਵਾਲ ਤੇ, ਚੌਥੇ ਸਵਾਲ ਤੇ ਆਈਏ ਤਾਂ ਕਾਰਡ ਬਣਾਉਣ ਵਾਸਤੇ ਕੀ ਕੀ ਰਸਮਾਂ ਨੇ, ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਕਾਰਡ ਬਣੇਗਾ? ਤਾਂ ਕਾਰਡ ਬਣਾਉਣ ਵਾਸਤੇ ਕੋਈ ਵੱਡਾ ਇਸ ਦੇ ਵਾਸਤੇ ਕੁਝ ਕਰਨ ਦੀ ਲੋੜ ਨਹੀਂ ਹੈ। ਕੋਈ ਵੀ ਬੰਦਾ ਜਿਹੜਾ ਪੰਜਾਬ ਦਾ ਵਾਸੀ ਹੈ, ਆਪਣਾ ਆਧਾਰ ਕਾਰਡ, ਵੋਟਰ ਕਾਰਡ ਇਹ ਲਿਜਾ ਸਕਦਾ ਤੇ ਨਾਲ ਪਾਸਪੋਰਟ ਸਾਈਜ਼ ਇੱਕ ਫੋਟੋ ਲਿਜਾ ਕੇ ਰਜਿਸਟ੍ਰੇਸ਼ਨ ਕਰਾ ਸਕਦਾ, ਪਰ ਉਹ ਬੰਦਾ ਪੰਜਾਬ ਦਾ ਪੱਕਾ ਨਿਵਾਸੀ ਹੋਣਾ ਚਾਹੀਦਾ ਹੈ। ਅਗਲੇ ਸਵਾਲ ਤੇ ਆਉਨੇ ਆ ਪੰਜਵੇਂ ਤੇ ਕਿ ਕਾਰਡ ਕਿੱਥੇ ਜਾਰੀ ਕੀਤੇ ਜਾਣਗੇ? ਤਾਂ ਇਹਦਾ ਜਵਾਬ ਹੈ ਕਿ ਸਰਕਾਰ ਨੇ ਇਹ ਯੋਜਨਾ ਨੂੰ ਨਿੱਜੀ ਤੌਰ ਤੇ ਲਾਗੂ ਕੀਤਾ ਤੇ ਵਰਤਮਾਨ ਦੇ ਵਿੱਚ ਸੰਗਰੂਰ ਤੇ ਤਰਨਤਾਰਨ ਉੱਥੇ ਇਹ ਕੈਂਪ ਸ਼ੁਰੂ ਕੀਤੇ ਗਏ ਆ ਤੇ ਛੇਤੀ ਹੀ ਮੁੱਖ ਮੰਤਰੀ ਮਾਨ ਦੇ ਦੱਸਣ ਅਨੁਸਾਰ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਰਜਿਸਟ੍ਰੇਸ਼ਨ ਕਰਵਾਈਆਂ ਜਾਣਗੀਆਂ। ਅਗਲਾ ਸਵਾਲ ਕਿਹੜੀਆਂ ਬਿਮਾਰੀਆਂ ਨੂੰ ਇਸ ਦੇ ਵਿੱਚ ਕਵਰ ਕੀਤਾ ਜਾਏਗਾ? ਤਾਂ ਛੇਵੇਂ ਸਵਾਲ ਦਾ ਜਵਾਬ ਹੈ ਕਿ ਸੀਐਮ ਮਾਨ ਦੇ ਬਿਆਨ ਦੇ ਅਨੁਸਾਰ ਹਰ ਬਿਮਾਰੀ ਨੂੰ ਇਸ ਦੇ ਵਿੱਚ ਕਵਰ ਕੀਤਾ ਜਾਣਾ। ਹਾਲਾਂਕਿ ਸਰਕਾਰ ਇਹਨਾਂ ਬਿਮਾਰੀਆਂ ਦੀ ਇੱਕ ਸੂਚੀ ਵੀ ਛੇਤੀ ਹੀ ਜਾਰੀ ਕਰ ਸਕਦੀ ਹੈ। ਸੱਤਵੇਂ ਸਵਾਲ ਤੇ ਚੱਲਦੇ ਹਾਂ ਕਿ ਕਿਹੜੇ ਹਸਪਤਾਲਾਂ 'ਚ ਇਲਾਜ ਉਪਲਬਧ ਹੋਏਗਾ? ਇਹਦਾ ਜਵਾਬ ਹੈ ਕਿ ਸਰਕਾਰੀ ਤੇ ਨਿੱਜੀ ਦੋਨੇ ਤਰ੍ਹਾਂ ਦੇ ਹਸਪਤਾਲਾਂ 'ਚ ਇਹਦਾ ਇਲਾਜ ਹੈ ਜਿਹੜਾ ਉਹ ਉਪਲਬਧ ਹੋਏਗਾ। ਨਿੱਜੀ ਹਸਪਤਾਲਾਂ ਦੀ ਸੂਚੀ ਅਜੇ ਤੱਕ ਜਾਰੀ ਨਹੀਂ ਕੀਤੀ ਹੈ, ਪਰ ਸੀਐਮ ਮਾਨ ਨੇ ਕਿਹਾ ਕਿ ਛੇਤੀ ਹੀ ਆਪਾਂ ਇਹਦੀ ਸੂਚੀ ਵੀ ਜਾਰੀ ਕਰਾਂਗੇ। ਅਗਲਾ ਸਵਾਲ 8ਵੇਂ ਨੰਬਰ ਤੇ ਕਿ ਕੀ ਸਰਕਾਰ ਇਲਾਜ ਦੇ ਦੌਰਾਨ ਖਰਚ ਕੀਤੇ ਪੈਸੇ ਦੀ ਭਰਪਾਈ ਕਰੇਗੀ? ਤਾਂ ਇਹਦਾ ਜਵਾਬ ਹੈ ਕਿ ਨਹੀਂ। ਰਿਪੋਰਟਾਂ ਦੇ ਅਨੁਸਾਰ ਇਹ ਇੱਕ ਨਗਦ ਰਹਿਤ ਸਹੂਲਤ ਹੈ, ਪੈਸੇ ਜਮ੍ਹਾਂ ਕਰਨ ਦੀ ਕੋਈ ਵੀ ਲੋੜ ਨਹੀਂ ਹੈ, ਪੈਸੇ ਦਾ ਕੋਈ ਲੈਣ ਦੇਣ ਨਹੀਂ ਹੋਏਗਾ, ਨਾ ਹੀ ਇਲਾਜ ਦੇ ਦੌਰਾਨ ਮਰੀਜ਼ ਨੂੰ ਜਾਂ ਉਹਦੇ ਪਰਿਵਾਰਾਂ ਨੂੰ ਕੋਈ ਪੈਸਾ ਦੇਣਾ ਪਏਗਾ। ਮਰੀਜ਼ ਨੂੰ ਇਲਾਜ ਮਿਲੇਗਾ ਤੇ ਸਰਕਾਰ ਖਰਚੇ ਆ ਜਿਹੜੇ ਉਹ ਸਿੱਧੇ ਹਸਪਤਾਲ ਨੂੰ ਅਦਾ ਕਰੇਗੀ। ਇਹਦੇ 'ਚ ਸਰਕਾਰ ਅਤੇ ਹਸਪਤਾਲ ਦੋਨਾਂ ਦੇ ਲਿੰਕ ਹੋਣਗੇ। ਇਸ ਤੋਂ ਇਲਾਵਾ ਵਿਚਾਲੇ ਜਿਹੜਾ ਮਰੀਜ਼ ਹੈ ਉਹਨੇ ਜਸਟ ਆਪਣਾ ਇਲਾਜ ਕਰਵਾਉਣਾ ਹੈ, ਰਿਪੋਰਟਾਂ ਇਹ ਦੱਸਦੀਆਂ ਨੇ। ਅਗਲਾ ਸਵਾਲ 9ਵੇਂ ਨੰਬਰ ਤੇ ਕਿ ਕੀ ਮਰੀਜ਼ ਨੂੰ ਇਹ ਯੋਜਨਾ ਦੇ ਲਈ ਕੋਈ ਲੇਖਾ ਜੋਖਾ ਦੇਣ ਦੀ ਲੋੜ ਪਏਗੀ? ਤਾਂ ਇਹਦਾ ਜਵਾਬ ਹੈ ਕਿ ਨਹੀਂ, ਮਰੀਜ਼ ਨੂੰ ਕੋਈ ਬਿੱਲ ਨਹੀਂ ਦੇਣਾ ਪੈਣਾ, ਕੋਈ ਹੋਰ ਲੇਖਾ ਜੋਖਾ ਦੇਣ ਦੀ ਕੋਈ ਲੋੜ ਨਹੀਂ ਹੈ। ਹਸਪਤਾਲ ਆਪਣੇ ਆਪ ਸਰਕਾਰ ਦੇ ਕੋਲੇ ਆਪਣੇ ਦਾਅਵੇ ਦਾਇਰ ਕਰਨਗੇ ਕਿ ਮਰੀਜ਼ ਦਾ ਇਲਾਜ ਕਿਹੜੀ ਬਿਮਾਰੀ ਦਾ ਹੋਇਆ, ਕਿੰਨਾ ਇਹਦੇ ਤੇ ਖਰਚਾ ਆਇਆ, ਤੇ ਉਹ ਬਿੱਲ ਅਤੇ ਹੋਰ ਜਿਹੜੀ ਜਾਣਕਾਰੀ ਹੈ ਉਹ ਸਾਰੀ ਦੀ ਸਾਰੀ ਖੁਦ ਸਰਕਾਰ ਨੂੰ ਹਸਪਤਾਲਾਂ ਵੱਲੋਂ ਦਿੱਤੀ ਜਾਏਗੀ। ਵਿੱਚ ਵਿਚਾਲੇ ਕੋਈ ਮੀਡੀਏਟਰ ਨਹੀਂ ਹੋਏਗਾ, ਮਰੀਜ਼ ਨੂੰ ਵੀ ਇੱਥੇ ਵਿਚਾਲੇ ਆਉਣ ਦੀ ਕੋਈ ਲੋੜ ਨਹੀਂ ਹੋਏਗੀ। ਆਖਰੀ ਸਵਾਲ 10ਵੇਂ ਨੰਬਰ ਤੇ ਕਿ ਕੀ ਪਰਿਵਾਰ ਦੇ ਲਈ ਇੱਕੋ ਕਾਰਡ ਹੋਏਗਾ ਜਾਂ ਫਿਰ ਹਰੇਕ ਮੈਂਬਰ ਦਾ ਇੱਕ ਵੱਖਰਾ ਕਾਰਡ ਬਣੇਗਾ? ਤਾਂ ਇਹਦਾ ਜਵਾਬ ਫਿਲਹਾਲ ਦੀ ਜਾਣਕਾਰੀ ਅਨੁਸਾਰ ਇਹ ਹੈ ਕਿ ਪਰਿਵਾਰ ਦੇ ਲਈ ਇੱਕ ਫਲੋਟਰ ਕਾਰਡ ਜਾਰੀ ਕੀਤਾ ਜਾਏਗਾ। ਇਹਦੀ ਸੀਮਾ ਪ੍ਰਤੀ ਸਾਲ 10 ਲੱਖ ਰੁਪਏ ਦੀ ਹੋਏਗੀ। ਇਹਦੇ ਨਾਲ ਪਰਿਵਾਰ ਦੇ ਸਾਰੇ ਮੈਂਬਰ ਇੱਕ ਨਿਸ਼ਚਿਤ ਰਕਮ ਤੱਕ ਇਲਾਜ ਕਰਵਾ ਸਕਣਗੇ। 10 ਲੱਖ ਤੱਕ ਦਾ ਇਲਾਜ ਕਵਰੇਜ ਇੱਕ ਵਿਅਕਤੀ ਲਈ ਨਹੀਂ, ਸਗੋਂ ਪੂਰੇ ਪਰਿਵਾਰ ਦੇ ਲਈ ਹੈ। ਹੁਣ ਤੱਕ ਦੀ ਜਾਣਕਾਰੀ ਦੇ ਅਨੁਸਾਰ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤੇ ਕੀ ਸਰਕਾਰ ਦੀ ਇਹ ਸਕੀਮ ਲੋਕਾਂ ਵਾਸਤੇ ਲਾਭਦਾਇਕ ਹੋਏਗੀ, ਇਸ ਬਾਰੇ ਆਪਣੇ ਵਿਚਾਰ ਤੁਸੀਂ ਟਿੱਪਣੀ ਬਕਸੇ ਦੇ ਵਿੱਚ ਟਿੱਪਣੀ ਕਰਕੇ ਸਾਂਝੇ ਕਰ ਸਕਦੇ ਹੋ।